ਲਓ ਵੀ ਮਿੱਤਰੋ, ਤਿੰਨ ਵਹਿੜਾਂ, ਦੋ ਸੂਈਆਂ ਸਵਾਈਆਂ, ਇੱਕ ਤਾਜੀ ਸੂਈ ਝੋਟੀ, ਮੁੱਲ ਹੋਣਗੇ ਜਾਇਜ਼। ਇਹਦੇ ਥੱਲੇ ਕੱਲ ਦੀ ਸੂਈ ਆ, ਦੁਪਹਿਰ ਦੀ ਜੇਰ ਪੈ ਗਈ ਆ, ਸੂੰਦੀ ਦੀ ਵੀਡੀਓ ਹੈਗੀ, ਜੇਰ ਦੀ ਵੀਡੀਓ ਹੈਗੀ ਆ, ਮਗਰ ਕੱਟੀ ਆ। ਕੱਲ ਦੀ ਸੂਈ ਥੱਲੇ 10 ਕਿਲੋ ਤੋਂ ਬਾਹਰ ਦੁੱਧ ਬੌਲਾ ਤਿਆਰ ਆ ਖੁੱਲਾ। ਦੋ ਟਾਈਮ ਚੋ ਲਿਓ, ਚਾਰ ਟਾਈਮ ਚੋ ਲਿਓ, 10:30 ਵੀਡੀਓ ਬਣਾ ਰਹੇ ਆ। ਦੂਜਾ ਸੂਆ ਝੋਟੀ, ਫੁੱਲ ਵੱਡੇ ਕੱਦ ਵਾਲੀ, ਰਾਜੀ ਵੀ ਬਹੁਤ ਆ। ਮੁੱਲ ਕਰਨ ਨੂੰ ਬਾਈ ਕਹਿੰਦਾ ਲੋਕੀ ਕਰੀ ਜਾਂਦੇ ਆ, 1.5 ਲੱਖ ਕਰਾ ਲਓ, 1.75 ਲੱਖ, 2 ਲੱਖ ਕਰਾ ਲਓ, 1.25 ਲੱਖ ਦੀ ਦੇ ਦੇਣੀ, 1,25,000 ਦੀ। 16 ਕਿਲੋ ਦੁੱਧ ਪਿਆ ਜੂ। ਕੱਲ ਦੀ ਸੂਈ ਥੱਲੇ 10 ਕਿਲੋ ਤੋਂ ਬਾਹਰ ਬੌਲੀ ਤਿਆਰ ਹੈ, ਕੱਲ ਦੀ ਸੂਈ ਆ। ਤੇ ਜੇ 13-14 ਕਿਲੋ ਦੁੱਧ ਵਾਲੀ ਹੁੰਦੀ ਝੋਟੀ ਤੇ ਫਿਰ 7-8 ਕਿਲੋ ਬੌਲਾ ਹੀ ਹੋਣਾ ਸੀ। ਇਹਦੇ ਥੱਲੇ 17 ਕਿਲੋ ਤਿਆਰ ਆ, 4-5 ਦਿਨਾਂ ਦੀ ਸੂਈ, ਮਗਰ ਵੱਛਾ, 20 ਕਿਲੋ ਦੁੱਧ ਪਿਆ ਜੂ। ਮੁੱਲ ਭਾਵੇਂ 65 ਕਰਾ ਲਓ, 70 ਕਰਾ ਲਓ, 1000 ਘੱਟ 60 ਦੀ ਦੇ ਦੇਣੀ ਆ। ਇਹਦੇ ਥੱਲੇ 11 ਕਿਲੋ ਤਿਆਰ ਆ, 5 ਦਿਨਾਂ ਦੀ ਸੂਈ, ਮਗਰ ਵੱਛਾ, 13-14 ਕਿਲੋ ਦੁੱਧ ਪਿਆ ਜੂ। ਇਹਦਾ ਬਾਈ ਕਹਿੰਦਾ ਆਪਾਂ 20 ਕਿਲੋ ਕਹਿ ਦਈਏ, ਇਹਨੇ ਨਹੀਂ ਦੇਣਾ, ਉਹ 20 ਕਿਲੋ ਦੇ ਜੂ। 17 ਕਿਲੋ ਤਿਆਰ ਆ, ਇਹਦੇ ਥੱਲੇ 11 ਕਿਲੋ ਤਿਆਰ ਆ, 32,000 ਦੀ। ਤੋਕੜ ਵਾਲਾ ਭਾਅ 32,000 ਦੀ। 11 ਕਿਲੋ ਤੜਕੇ ਆਥਣੇ ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ। ਜੇਰ ਪੈ ਗਈ, ਜੇਰ ਦੀ ਵੀਡੀਓ ਹੈਗੀ ਆ, ਜੇਰ ਦੀ ਗਾਰੰਟੀ ਆ। 32,000 ਦੀ ਦੇ ਦੇਣੀ ਆ, ਮਗਰ ਵੱਛਾ ਆ। ਪਹਿਲਣ ਵੱਛੀ, ਬਾਈ ਕਹਿੰਦਾ 15 ਪਿਆ ਜੇ, 16 ਪਿਆ ਜੇ, ਇੱਥੇ ਖੁੱਲਾ ਦੁੱਧ ਪਿਆ ਜੂ। ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਸੂ ਪੂ। ਪਹਿਲਾ ਸੂਆ, ਦੋ ਦੰਦ ਵੱਛੀ, ਮੁੱਲ ਭਾਵੇਂ 55 60 ਕਰਾ ਲਓ, ਦੇ ਦੇਣੀ ਆ 50,000 ਦੀ। ਫੋਨ ਨੰਬਰ ਸਕਰੀਨ ਤੇ, ਪੂਰੀ ਵੀਡੀਓ Himat TV, YouTube channel Himat TV ਤੇ ਅਪਲੋਡ ਹੋ ਗਈ, ਚੈਨਲ ਤੇ ਵੇਖ ਲਓ। ਫੁੱਲ ਚੰਗੀ ਝੋਟੀ, ਤਾਜੀ ਸੂਈ ਸਵਾਈ, ਫੁੱਲ ਵੱਡੇ ਕੱਦ ਵਾਲੀ। ਬਾਈ ਕਹਿੰਦਾ ਝੂਠ ਮਾਰਨਾ ਹੋਵੇ ਤੇ ਭਾਵੇਂ ਹਰਿਆਣੇ ਦੀ ਕਹਿ ਦਈਏ, ਪਰ ਕੀ ਲੋੜ ਆ ਝੂਠ ਮਾਰਨ ਦੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।